ਅੱਜ ਆਪਾਂ ਉਸ ਧਰਮ ਧਰਤੀ maiser khana ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਸਥਿਤ ਹੈ ਅਤੇ ਮਾਤਾ ਦੀਆਂ ਇਸ ਮੰਦਰ ਵੀ ਬਣੇ ਹਨ। ਇਹ ਬਾਈ ਕੁਲਦੀਪ ਸ਼ਰਮਾ ਜੀ ਨੇ ਇੱਕ ਟੀ ਸਟਾਲ ਖੋਲ੍ਹੀ ਆ, ਜੋ ਕਿ ਮਾਨਸਾ ਵਿੱਚ ਰੋਡ ਤੇ ਸਥਿਤ ਹੈ। ਇਹਦੇ ਬਾਰੇ ਆਪਾਂ ਪੁੱਛਦੇ ਵੀ ਇਹ ਤੁਹਾਨੂੰ ਕਿੱਥੋਂ ਸ਼ੌਂਕ ਜਾਗਿਆ? ਹਾਂ, ਇਹ ਤੁਹਾਨੂੰ ਇਹ ਕਿੱਥੋਂ ਸ਼ੌਂਕ ਜਾਗਿਆ? ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਮੇਰੀ। ਤੇ ਇਹ ਜੇ ਮੈਂ ਕਹਾਂ ਮੇਰੇ ਜੇ ਸਟਾਰਟਿੰਗ ਤੋਂ ਐ ਲਾ ਲਓ ਵੀ ਇੱਕ ਆਪਣਾ ਕੰਮ ਕਰਨ ਦੀ ਨਾ ਇੱਕ ਐਂ ਸੀ ਇੱਛਾ ਸੀ ਵੀ ਇੱਕ ਆਪਣਾ ਕੰਮ ਕਰਨਾ ਆਪਾਂ, ਠੀਕ ਹੈ। ਲੇਕਿਨ ਇੱਥੇ ਇਹ ਸੀਗਾ ਕਿ ਨਾਲ ਨਾਲ ਡਰ ਵੀ ਹੁੰਦਾ ਵੀ ਕੰਮ ਚੱਲੂ ਜਾਂ ਕਿੱਦਾਂ, ਠੀਕ ਹੈ। ਹਰ ਇੱਕ ਚੀਜ਼ ਹੁੰਦਾ ਕਿਉਂ ਹਰ ਇੱਕ ਚ ਕਰਾਊਡ ਆ ਇੱਕ ਬਾਹਰ ਜਾਣ ਦਾ, ਪਰ ਮੈਨੂੰ ਐ ਸੀ ਵੀ ਉੱਥੇ ਕੰਮ ਵੀ ਇਹੀ ਕਰਨਾ ਤੇ ਇੱਥੇ ਵੀ ਇਹੀ ਕੰਮ ਕਰਨਾ ਆਪਾਂ, ਵੀ ਇੱਕ ਆਪਾਂ ਆਪਣਾ ਕੰਮ ਸਟਾਰਟ ਕਰੀਏ। ਤਾਂ ਉਸ ਤਰ੍ਹਾਂ ਆਪਾਂ ਇੱਕ ਕੰਮ ਸਟਾਰਟ ਕੀਤਾ ਸਵੀਟਸ ਦਾ ਤੇ ਫਾਸਟ ਫੂਡ ਦਾ। ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਵਾਈਜ਼ ਓਕੇ ਆ ਜਮਾ, ਠੀਕ ਹੈ, ਇੱਕ ਨੰਬਰ ਕੁਆਲਿਟੀ ਆਪਾਂ ਵੇਚ ਰਹੇ ਆ। ਤੇ ਜੇ ਨਾਲ ਨਾਲ ਹੁਣ ਗਾਹਕ ਵੀ ਆਪਣੇ ਕੋਲੇ ਵੈਸੇ ਠੀਕ ਹੈ, ਬਟ ਫਿਰ ਵੀ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਗਾਹਕ ਨੂੰ ਵੀ ਕੁਆਲਿਟੀ ਜ਼ਰੂਰ ਚੈੱਕ ਕਰੋ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਸਾਡੇ ਕੋਲੇ।
ਤੇ ਤੁਹਾਡੀ ਦੁਕਾਨ ਤੇ ਤੁਸੀਂ ਕੀ ਕੀ ਵੇਚਦੇ ਹੋ? ਮਤਲਬ ਜਿਵੇਂ ਬਰਗਰ ਹੋ ਗਏ, ਗੋਲ ਗੱਪੇ ਹੋਏ, ਹੋਰ
ਸਾਡੇ ਕੋਲੇ ਜੇ ਤੁਸੀਂ ਫਾਸਟ ਫੂਡ ਦੀ ਗੱਲ ਕਰੋ ਜੀ, ਤਾਂ ਫਾਸਟ ਫੂਡ 'ਚ ਬਰਗਰ, ਕੁਲਚਾ ਤੇ ਨਿਊਡਲ, ਮੋਮੋਜ਼, ਨਾਲ ਨਾਲ ਗੋਲਗੱਪੇ, ਭੱਲਾ, ਟਿੱਕੀ, ਦਹੀਂ ਟਿੱਕੀ, ਦਹੀਂ ਪਾਪੜੀ ਤੇ ਆਲ ਓਵਰ ਜੇ ਫਾਸਟ ਫੂਡ ਕਰੀਏ ਆਪਾਂ ਫਿੰਗਰ ਵਗੈਰਾ ਤਾਂ ਅਵੇਲੇਬਲ ਮਿਲ ਜਾਂਦਾ, ਠੀਕ ਹੈ। ਨਾਲ ਨਾਲ ਪਕੌੜੇ ਵਗੈਰਾ, ਉਹ ਵਿਆਹ ਸ਼ਾਦੀਆਂ ਦਾ ਪ੍ਰੋਗਰਾਮ ਹੁੰਦਾ ਕੋਈ ਵੀ, ਉਹ ਵੀ ਆਪਾਂ ਅਟੈਂਡ ਕਰਦੇ ਹਾਂ ਆਲ ਓਵਰ ਸਾਰਾ, ਕਿਉਂਕਿ ਆਪਣੇ ਹਲਵਾਈਆਂ ਦਾ, ਵੇਟਰਾਂ ਵਗੈਰਾ ਦਾ ਆਲ ਓਵਰ ਪ੍ਰਬੰਧ ਹੈਗਾ।
ਹੋਰ ਵੀ ਮਿਠਾਈ ਦਾ ਕੋਈ ਮਤਲਬ?
ਸਵੀਟਸ ਜੇ ਦੇਖੀਏ ਦੇਸੀ ਘਿਓ ਤੋਂ ਲੈ ਕੇ ਆਪਣੇ ਕੋਲੇ ਕੁਆਲਿਟੀ ਤੋਂ ਕੁਆਲਿਟੀ, ਟੌਪ ਤੋਂ ਟੌਪ ਕੁਆਲਿਟੀ ਪਈ ਆ ਆਪਣੇ ਕੋਲੇ। ਜੇ ਆਪਾਂ ਗੱਲ ਕਰੀਏ ਤਾਂ ਟੌਪ ਤੋਂ ਟੌਪ ਕੁਆਲਿਟੀ ਆਪਣੇ ਕੋਲੇ ਮਠਿਆਈ ਦੀ ਮਿਲ ਜਾਂਦੀ ਹੈ। ਮਠਿਆਈ ਐਵੇਂ ਕਿ ਆਪਾਂ ਕੈਨੇਡਾ ਵਗੈਰਾ ਹੋਰ ਹਰ ਥਾਂ ਤੇ ਭੇਜੀ ਹੈ, ਠੀਕ ਹੈ, ਜਾ ਰਹੀ ਹੈ ਆਪਣੀ ਮਠਿਆਈ।
ਦੇਖੋ ਵੀ ਇਹ ਸਨ ਕੁਲਦੀਪ ਸਿੰਘ ਜੀ ਜਿਨ੍ਹਾਂ ਨੇ ਸ਼ਰਮਾ ਜੀ ਜਿਹਨਾਂ ਨੇ ਦੱਸਿਆ ਕਿ ਬਾਹਰ ਤੱਕ ਵੀ ਆਪਣੇ ਜਿਹੜੇ ਪੰਜਾਬੀ ਆ ਇਹੀ ਕੰਮ ਕਰਦੇ ਆ, ਪਰ ਅਸੀਂ ਬਾਹਰ ਤਾਂ ਸੁਪਨਾ ਨਹੀਂ ਲਿਆ ਕਿਉਂਕਿ ਅਸੀਂ ਮਿਹਨਤ ਕਸ਼ ਲੋਕ ਆ। ਇੱਥੇ ਅਸੀਂ ਜੋ ਆਪਦੀ ਦੁਕਾਨ ਚਲਾਈ ਆ, ਸਾਡੇ ਜੋ ਸਰਵਿਸ ਮੈਂ ਰੱਖੇ ਹੋਏ ਨੇ, ਵਧੀਆ ਕੁਆਲਿਟੀ ਦਿੰਦੇ ਹਾਂ ਅਸੀਂ ਲੋਕਾਂ ਨੂੰ। ਤੇ ਲੋਕਾਂ ਨੂੰ ਇਹ ਬੇਨਤੀ ਹੈ ਇਹਨਾਂ ਵੱਲੋਂ ਕਿ ਸਾਡੀ ਦੁਕਾਨ ਤੇ ਆਓ ਤੇ ਵਧੀਆ ਕੁਆਲਿਟੀ ਮਾਲ ਲੈ ਕੇ ਜਾਓ। ਇਹਦੇ ਨਾਲ ਅਸੀਂ ਕਹਿੰਦੇ ਵੀ ਕਹਿੰਦੇ ਪੰਜਾਬੀ ਕਹਿੰਦੇ ਬਾਹਲਾ ਕੋਈ ਮਤਲਬ ਹੋਟਲ ਵੱਲ ਧਿਆਨ ਨਹੀਂ ਦਿੰਦੇ, ਤੁਸੀਂ ਕਿਵੇਂ ਦਿੱਤਾ ਇਹ ਧਿਆਨ?
ਐਕਚੁਅਲ 'ਚ ਕੀ ਹੈ ਨਾ ਜੀ, ਹੁਣ ਜੇ ਆਪਾਂ ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀ ਬਾਹਰ ਜਾ ਕੇ ਜ਼ਰੂਰ ਕੰਮ ਕਰਨਗੇ ਹਰੇਕ ਥੱਲੇ, ਬਟ ਜੇ ਇੱਧਰ ਜੇ ਗੱਲ ਕਰੀਏ ਆਪਾਂ ਤਾਂ ਕੋਈ ਪੰਜਾਬੀ ਕੰਮ ਕਰਕੇ ਰਾਜੀ ਨਹੀਂ ਹੈਗਾ, ਠੀਕ ਹੈ। ਕਿਉਂ? ਕਿਉਂਕਿ ਪੰਜਾਬੀ ਪੰਜਾਬੀ ਦੀਆਂ ਲੱਤਾਂ ਜ਼ਰੂਰ ਖਿੱਚਦਾ, ਬਾਹਰ ਦੇਖ ਲਓ, ਇੱਥੇ ਦੇਖ ਲਓ। ਤੇ ਕੀ ਇੱਥੇ ਵੀ ਕੀ ਗੱਲ ਹੈ, ਜੇ ਹੁਣ ਮੈਂ ਸਟਾਰਟਿੰਗ ਦੀ ਗੱਲ ਕਰ ਰਿਹਾ ਤੁਹਾਨੂੰ, ਇੱਕ ਮੈਂ ਗੋਲਗੱਪੇ ਖਵਾ ਰਿਹਾ ਸੀਗਾ ਉਸ ਟਾਈਮ ਤੇ ਕੀ ਹੋਇਆ, ਕੋਈ ਆਪਣਾ ਹੀ ਪਰਸਨ ਸੀਗਾ, ਠੀਕ ਹੈ, ਪਿੰਡ ਚੋਂ ਹੀ ਸੀ, ਆਇਆ ਪਿੰਡ ਵਾਲੀ ਉਹੀ ਗੱਲ, ਕਹਿੰਦਾ ਯਾਰ ਗੋਲ ਗੱਪੇ ਖਵਾਈ ਨਾ, ਇੱਥੇ ਬੰਦਾ ਰੱਖ ਲਾ ਹੋਰ ਨਾਲ, ਠੀਕ ਹੈ। ਫਿਰ ਮੈਂ ਬਾਈ ਨੂੰ ਸਮਝਾਇਆ, ਮੈਂ ਕਿਹਾ ਬਾਈ ਤੇਰਾ ਮੁੰਡਾ ਤੇਰੀ ਕੁ- ਗੁੜੀਆ ਬਾਹਰ ਗਏ ਆ, ਉੱਥੇ ਜਾ ਕੇ ਕੀ ਕੰਮ ਕਰ ਰਿਹਾ? ਉਹ ਕਹਿੰਦਾ ਬਰਗਰ ਪੈਕ ਕਰਦਾ, ਇੱਕ ਉਹ ਕੰਮ ਕਰ ਰਿਹਾ। ਮੈਂ ਕਿਹਾ ਬਾਈ ਉੱਥੇ ਜਾ ਕੇ ਪੰਤਾਲੀ ਲੱਖ ਰੁਪਇਆ ਲਾ ਕੇ ਉਧਰ ਬਾਹਰ ਜਾ ਕੇ ਉਹ ਗੋਲਗੱਪੇ ਪੈਕ ਕਰ ਰਿਹਾ, ਮੈਂ ਇੱਥੇ ਪੈਕ ਕਰ ਰਿਹਾ, ਫਿਰ ਕੀ ਹੋ ਗਿਆ ਯਾਰ? ਤੇ
ਤੇ ਬਾਈ ਨੇ ਦੱਸਿਆ ਕਿ ਜਿਹੜੇ ਪੰਜਾਬੀ ਬਾਹਰ ਜਾਂਦੇ ਆ, ਉਹ ਵੀ ਇਹੀ ਕੰਮ ਕਰਦੇ ਆ, ਤੇ ਅਸੀਂ ਵੀ ਸਾਨੂੰ ਵੀ ਮਿਹਨਤ ਦੇ ਸਦਕਾ ਅਸੀਂ ਇੱਥੇ ਇਹ ਜਿਹੜਾ ਕੰਮ ਕਰ ਰਹੇ ਹਾਂ, ਅਸੀਂ ਵਧੀਆ ਕੁਆਲਿਟੀ ਦੇ ਕੇ ਲੋਕਾਂ ਨੂੰ ਦੇ ਰਹੇ ਹਾਂ। ਆਪਾਂ ਕਾਊਂਟਰ ਦੇ ਵਿੱਚ ਵੀ ਦਿਖਾਉਂਦੇ ਹਾਂ ਬਾਈ ਦਾ ਤੇ ਸਮਾਨ ਸਾਰਾ ਕੁਛ। ਨੂੰ ਦੇਖਦੇ ਹੋਏ ਵੱਧ ਤੋਂ ਵੱਧ ਤੁਸੀਂ ਇੱਥੇ ਦੁਕਾਨ ਤੇ ਆ ਕੇ ਇਹ ਮਤਲਬ ਚੀਜ਼ਾਂ ਖਰੀਦੋ। ਖਰੀਦਣ ਦੇ ਬਾਵਜੂਦ ਜਿਹੜੇ ਪੰਜਾਬੀਆਂ ਦੀ ਗੱਲ ਕਰਦੇ ਹੋ, ਪੰਜਾਬੀ ਇੱਥੇ ਵੀ ਮਿਹਨਤ ਕਰਦੇ ਆ, ਉੱਥੇ ਵੀ ਕਰਦੇ ਆ, ਪਰ ਬਾਹਰ ਜਾਣ ਦਾ ਇਹਨਾਂ ਦਾ ਸੁਪਨਾ ਕੋਈ ਨਹੀਂ, ਕਿਉਂਕਿ ਮਿਹਨਤ ਕਰਨੀ ਆ, ਮਿਹਨਤ ਕਰਕੇ ਇੱਥੇ ਵੀ ਕਮਾਈ ਕਰ ਸਕਦਾ। ਬਾਈ ਦਾ ਇਹ ਬਹੁਤ ਵਧੀਆ ਵਿਚਾਰ ਆ। ਹੋਰ ਬਾਈ ਜੀ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਬਸ ਇਹੀ ਕਹਿਣਾ ਚਾਹੁੰਦਾ ਜੀ ਪੰਜਾਬੀ ਨੂੰ ਵੀ ਆਪਣਾ ਬਿਜ਼ਨਸ ਵੱਲ ਧਿਆਨ ਦਿਓ, ਬਿਜ਼ਨਸ ਸਟਾਰਟ ਕਰੋ, ਕਿਉਂਕਿ ਕੀ ਹੈ, ਆਪਣੇ ਕੋਈ ਵੀ ਪੰਜਾਬੀ ਹੈ ਤਾਂ ਸਟਾਰਟਿੰਗ ਜੇ ਆਪਾਂ ਕਹੀਏ, ਆਪਾਂ ਜਵਾਕ ਨੂੰ ਇਹੀ ਗੱਲ ਕਹਿੰਦੇ ਆ ਹਰ ਇੱਕ ਬੰਦਾ ਵੀ ਤੂੰ ਕੀ ਨੌਕਰੀ ਲੱਗੇਗਾ, ਉਹਨੂੰ ਇਹ ਕੋਈ ਨਹੀਂ ਪੁੱਛਦਾ ਵੀ ਤੂੰ ਕੀ ਬਿਜ਼ਨਸ ਕਰੇਗਾ। ਮੇਰੀ ਇਹ ਸੋਚ ਆ ਵੀ ਜਵਾਕ ਨੂੰ ਇਹ ਪੁੱਛਿਆ ਜਾਵੇ ਤੂੰ ਕੀ ਬਿਜ਼ਨਸ ਕਰ ਸਕਦਾ, ਠੀਕ ਹੈ। ਜਵਾਕ ਦੀ ਉਹ ਥਿੰਕਿੰਗ ਆ, ਉਹਨੂੰ ਉਸ ਵੱਲ ਖਿੱਚਿਆ ਜਾਵੇ ਜੋ ਜਵਾਕ ਸੋਚ ਰਿਹਾ, ਜਿਹੜੀ ਉਹਦੀ ਸੋਚ ਆ ਬੱਚੇ ਦੀ, ਠੀਕ ਹੈ, ਨਾ ਕਿ ਆਪਣੀ ਸੋਚ ਦੇ ਅਕੋਰਡਿੰਗ ਉਹਨੂੰ ਉਧਰ ਘੜੀਸਿਆ ਜਾਵੇ ਵੀ ਇਹ ਤੂੰ ਬਾਹਰ ਜਾ, ਤੂੰ ਉਹ ਕਰ, ਤੂੰ ਉਹ ਕਰ, ਤੂੰ ਨੌਕਰੀ ਕਰ। ਪਰ ਮੈਂ ਕਹਿੰਦਾ ਵੀ ਮੇਰੀ ਇਹ ਸੋਚ ਆ ਵੀ ਬੰਦਾ ਬਿਜ਼ਨਸ ਕਰੇ, ਬਿਜ਼ਨਸ ਸਮਝਾਓ ਉਹਨੂੰ ਵੀ ਕੀ ਗੱਲ ਆ, ਕੀ ਗੱਲਬਾਤ ਆ, ਕਿਵੇਂ ਤੂੰ ਬਿਜ਼ਨਸ ਕਰ ਸਕਦਾ, ਕਿਵੇਂ ਕਿਸ ਤੋਂ ਕੰਮ ਲੈਣਾ, ਕਿਵੇਂ ਕਰਵਾ ਸਕਦਾ, ਕਿਵੇਂ ਕੰਮ ਕਰ ਸਕਦਾ ਆਪ।
ਇਹ ਬਾਈ ਦੀ ਬਹੁਤ ਵੱਡੀ ਸਿੱਖਿਆ, ਕਿਉਂਕਿ ਕਹਿੰਦੇ ਆ ਵੀ ਪਰਮਾਤਮਾ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਆਪ ਕਰਦੇ ਨੇ।
ਠੀਕ ਹੈ।
ਇਹਨਾਂ ਨੇ ਮਿਹਨਤ ਕਰਕੇ ਹੀ ਸਾਰਾ ਕੁਝ ਬਣਾਇਆ। ਮਿਹਨਤ ਕਰਨ ਦੇ ਇਹ ਕਹਿੰਦੇ ਅਸੀਂ ਯੋਗਾ ਮਿਹਨਤ ਕਰਾਂਗੇ, ਮਿਹਨਤ ਕਰਕੇ ਹੀ ਸਾਰਾ ਕੁਝ ਕਮਾਈ ਕਰਾਂਗੇ। ਬਾਹਰਲਾ ਦੇਸ਼ ਵੀ ਸਾਡਾ ਇੱਕ ਹੀ ਆ। ਤੇ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਇੱਥੇ ਸਾਨੂੰ ਅੱਜ ਇਹਨਾਂ ਨੇ ਟਾਈਮ ਤੋਂ ਟਾਈਮ ਕੱਢ ਕੇ ਸਾਨੂੰ ਬੁਲਾਇਆ। ਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਤੇ ਵੀਡੀਓ ਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਲਾਈਕ ਕਰੋ। ਵੱਧ ਤੋਂ ਵੱਧ ਲੋਕਾਂ ਨੂੰ ਇਹ ਕਹੋ ਕਿ ਵਧੀਆ ਇੱਥੇ ਕੁਆਲਿਟੀ ਸ਼ਰਮਾ ਜੋ ਵੀ ਟੀ ਸਟਾਲ ਜੋ ਬਣਿਆ ਹੋਇਆ, ਇੱਥੇ ਵੱਧ ਤੋਂ ਵੱਧ ਆ ਕੇ ਇਹਨਾਂ ਨੂੰ ਦਰਸ਼ਕਾਂ ਨੂੰ ਇੱਥੇ ਵੱਧ ਤੋਂ ਵੱਧ ਖਰੀਦ ਕੇ ਆਪਣਾ ਧੰਨਵਾਦ।
ਧੰਨਵਾਦ।